ਜੀ ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿੱਦਾਂ ਸਾਰੇ ਠੀਕ ਠਾਕ? ਆਓ ਕਰਦੇ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ, ਜੁੜੇ ਰਹੋ ਐਂਡ ਤੱਕ। ਤੇ ਸਵੇਰ ਦੇ ਵੱਜ ਚੁੱਕੇ 9:30, ਧੁੱਪ ਵੇਖੋ ਕਿੱਦਾਂ ਲੱਗ ਗਈ ਬਾਹਰ। ਦੁੱਧ ਲੈ ਆਈਏ ਪਹਿਲਾਂ, ਮਾਰਨਿੰਗ ਟਾਈਮ ਦੁੱਧ ਦਾ ਕੰਮ ਕਰੀਏ, ਬਾਕੀ ਫਿਰ ਬਾਅਦ ਚ। ਲਓ ਜੀ, ਸਵੇਰ ਦਾ ਟਾਈਮ, ਨਾਸ਼ਤਾ ਬਣਦਾ ਹੋਇਆ, ਕਿਰਨ ਬਣਾਉਣ ਡਈ ਨਾਸ਼ਤਾ। ਆ ਜਾਓ ਫਿਰ ਖਾ ਲਓ। ਮੇਰੇ ਉਸਤਾਦ ਵੀ ਆ ਗਿਆ, ਚਿੰਕਲ ਵੀ ਛਿਲਤਾਂ ਕੱਢਣ ਡਿਆ ਲੱਗਦਾ, ਉਹ ਛਿਲਤ ਵੱਜ ਗਈ ਆਉਂਦੇ ਹੱਥ 'ਚ। ਚਲੋ, ਟਾਈਮ ਹੋ ਗਿਆ 10 ਵਜੇ ਦਾ। ਦੀਪ ਵੀ ਆਇਆ, ਪਤਾ ਨਹੀਂ ਇੱਧਰੋਂ ਗਿਆ, ਆਪਣੇ ਪਲਾਟ ਵੱਲ ਗਿਆ। ਚਿੰਕਲ ਹੁਣੀ। ਚਾਹ ਦਾ ਟਾਈਮ ਹੋ ਗਿਆ ਆਪਣਾ, ਚਾਹ ਪੀ ਲਈਏ। ਸਰਮੈਕੇ ਸਮੂਕੇ ਵੱਢਣ ਡਏ ਆਂ ਆਪਾਂ। ਜਿਹੜੇ ਕੱਲ੍ਹ ਦੇ ਜੋੜੇ ਉਹ ਅੱਜ ਬਕਸਾ ਠੋਕ ਦੇਣਾ ਸਿੰਕ ਵਾਲਾ, ਤੇ ਬਾਕੀ ਆਹ ਠੋਕ ਕੇ ਅੱਜ ਰੱਖ ਦੇਣੇ। ਉਸਤਾਦ ਨੇ ਆਪਣੇ ਕੰਮ ਤੋਂ ਛੁੱਟੀਆਂ ਕੀਤੀਆਂ ਦੋ ਤਿੰਨ। ਮੈਂ ਕਿਹਾ ਚੱਲ ਕੱਲ੍ਹ ਦੀ ਦਿਹਾੜੀ ਲਵਾ ਦੂਗਾ ਇਹ। ਤੇ ਚਲੋ, ਪੱਖੀ ਬਹੁਤ ਬਹੁਤ ਕੰਮ ਦੇਣ ਡਈ ਪੱਖੀ ਆਪਣੀ ਇਹ। ਜੇ ਹਵਾ ਤੇ ਗਰਮੀ ਆਉਣ ਡਈ ਵੈਸੇ, ਹੈਨਾ? ਇਹ 'ਚ ਬਰਫ਼ ਪਾਈਏ। ਲੈ ਵੀ ਆਹ ਆਪਾਂ ਲਾਗੇ ਰੱਖ ਲਿਆ, ਤੁਹਾਡੇ ਕਹਿਣ ਦੇ ਬਾਵਜੂਦ ਇਹ 'ਚ ਬਰਫ਼ ਨਹੀਂ ਪਾਈ। ਬਰਫ਼ ਆਪਾਂ ਪਾ ਤੀ ਹੈ ਕਿਉਂਕਿ ਅੱਜ ਗਰਮੀ ਬੜੀ, ਬਰਫ਼ ਪਾ ਕੇ ਇਹਨੂੰ ਭਰ ਲਿਆ, ਲਾਗੇ ਰੱਖ ਲਿਆ। ਲੈ ਵੀ ਪਾਪਾ ਜੀ ਸਬਜ਼ੀ ਵਾਲੇ ਆ ਗਏ ਨੇ, ਸਬਜ਼ੀ ਲੈ ਲੈਂਦੇ ਆਂ।
ਮੈਂ ਬੈਂਗਣ ਦੀ ਫੋਟੋ ਲਾਉਣ।
ਵੇਖ ਲਾ, ਫੋਟੋ ਲਾਹਣ ਵਾਲਾ ਬੈਂਗਣ ਈ ਪਾਪਾ ਕਹਿਣ ਡਿਆ। ਲੈ ਵੀ ਦੋ ਪਾਰਸਲ ਹੋਰ ਆ ਗਏ ਕਿਰਨ ਤੇਰੇ ਵਾਸਤੇ। ਇਹ ਵੀ ਪਤਾ ਨਹੀਂ ਕੀ ਭੇਜਿਆ ਕਿਸੇ ਨੇ। ਲੱਗਦਾ ਉਹੋ ਹੀ ਪਾਰਸਲ ਜਿਹੜੇ ਉਹ ਨਹੀਂ ਆਏ ਪਹਿਲਾਂ, ਜਿਹੜੇ ਭੇਜੇ ਉਹਨੇ ਕੁੜੀ ਨੇ, ਉਹ ਫੇਰ ਆਏ ਲੱਗਦਾ, ਉਹਦਾ ਕੋਈ ਉਹਨੇ ਕੋਈ ਭੇਜਿਆ ਸਿਸਟਮ ਫੇਰ। ਦੇਖ ਲਈਂ ਖੋਲ੍ਹ ਕੇ।
ਲਿਖਿਆ ਹੋਣਾ ਐਡਰੈਸ।
ਲੈ ਵੀ ਆਹ ਖੋਲ੍ਹ ਕੇ ਦੇਖਦੇ ਆਂ ਕੀ ਆਇਆ ਇਹਦੇ 'ਚ। ਮਿੰਟੋ ਮਿੰਟ ਖੋਲ੍ਹੋ, ਮਿੰਟੋ ਮਿੰਟ, ਮੈਂ ਫਿਰ ਕੰਮ ਵੀ ਕਰਨਾ। ਮਿੰਟੋ ਮਿੰਟ ਖੋਲ੍ਹੋ।
ਕੀ ਪਤਾ ਮੇਰਾ ਹੀ ਆਇਆ ਹੋਵੇ ਕੋਈ ਸੂਟ ਸਾਟ। ਨਹੀਂ।
ਬਸ ਸੂਟ ਹੀ ਰਹਿੰਦੇ ਆ, ਸੂਟ ਹੀ ਤੁਹਾਨੂੰ। ਲੈ।
ਉੱਨ ਦੀਆਂ ਉਹ ਬਣਾਈਆਂ ਈ ਸੋਕਸ।
ਜਰਾਬਾਂ ਵਾ?
ਆਹ, ਕਿੰਨੀਆਂ ਸੋਹਣੀਆਂ।
ਬੱਚੇ ਦੀਆਂ ਭੇਜੀਆਂ ਨਾ ਕਿਸੇ ਨੇ।
ਬਹੁਤ ਪਿਆਰੀਆਂ ਜੀ ਸੋਕਸ। ਭੈਣ ਦਾ thank you ਬਹੁਤ ਜ਼ਿਆਦਾ।
ਜਿਹਨੇ ਮੈਂ ਪਹਿਲਾਂ ਲੱਗਦਾ ਸਮਾਨ ਭੇਜਿਆ, ਉਹ ਕੁੜੀ ਭੇਜਣ ਡਈ ਆ ਨਾ ਫਿਰ।
ਆਹ ਵੇਖ।
ਇਹ ਸਰਦੀਆਂ 'ਚ ਪਾਉਣ ਵਾਸਤੇ ਕਿੰਨੀਆਂ ਸੋਹਣੀਆਂ ਵਾ, ਸਖਤ ਜਿਹੀਆਂ।
ਆਹ, ਸਰਦੀਆਂ ਚ ਪਾਉਣ ਵਾਲੀ।
ਹਨਾ, ਬਹੁਤ ਪਿਆਰੀਆਂ ਜੀ ਇਹ ਸੋਕਸ, ਮੈਨੂੰ ਬਹੁਤ ਪਿਆਰੀਆਂ ਲੱਗੀਆਂ। ਪਰਮਾਤਮਾ ਲੰਮੀ ਉਮਰ ਕਰੇ ਤੁਹਾਡੀ, ਜਿਨ੍ਹਾਂ ਨੇ ਭੇਜੀਆਂ ਨੇ।
ਵਧੀਆ। ਆਹ ਕੀ ਹੈ?
ਇਹ ਵੀ ਵੇਖਦੇ ਚੱਲ।
ਪਿਆਰ ਕਰਨ ਵਾਲੇ ਬੜੇ ਆ ਤੇ ਨਫ਼ਰਤ ਕਰਨ ਵਾਲੇ ਵੀ ਬੜੇ ਆ। ਇਹ ਕੀ ਹੈ?
ਸੂਟ ਹੀ ਆਇਆ। ਕਿੰਨਾ ਪਿਆਰਾ ਹੈ ਕਲਰ ਹੀ, ਕਿੰਨਾ ਸੋਹਣਾ।
ਸਾਲ ਦੇ ਬੱਚੇ
ਅਸੀਂ ਐਵੇਂ ਫੋਟੋ ਸ਼ੂਟ ਵਾਸਤੇ ਖਰੀਦਦੇ ਰਹੇ ਆ, ਭੇਜ ਹੀ ਦਿੱਤੇ ਨਾ।
ਆਹੋ, ਸਹੀ ਗੱਲ ਆ।
ਹੈਗੇ ਨੇ।
ਆਹੋ, ਸਾਲ ਦੇ ਬੱਚੇ ਦਾ।
ਆਹ ਕਾਟਨ ਦਾ ਵਾ, ਨਾਲੇ ਕੱਪੜਾ ਵੀ ਬਹੁਤ ਵਧੀਆ, ਕਲਰ ਵੀ ਬਹੁਤ ਸੋਹਣਾ।
ਹੂੰ ਹੂੰ ਹੂੰ।
ਹਰਗੁਣ ਦੇ ਨਾਪ ਦਾ ਹੀ ਹਨਾ, ਸਾਲ ਦੇ ਬੱਚੇ ਦਾ।
ਲੈ, ਕਿੰਨੇ ਸੋਹਣੇ ਪਜਾਮੇ ਹਨਾ।
ਪਜਾਮੀ ਬਹੁਤ ਵਧੀਆ।
ਧੰਨਵਾਦ ਉਹਨਾਂ ਦਾ ਹੈ।
ਬਹੁਤ ਪਿਆਰਾ ਸੂਟ ਆ, thank you ਤੁਹਾਡਾ।
ਚਲੋ ਮੈਂ ਵੀ ਕੰਮ ਕਾਰ ਕਰ ਲਾਂ ਕੋਈ ਫਿਰ ਹੈ। ਹਾਂਜੀ ਪਿਆਰਿਓ, ਕਿੱਥੇ ਤੱਕ ਪਹੁੰਚਿਆ ਕੰਮ ਫਿਰ? ਆ ਤਿੰਨ ਪੀਸ ਆਹ ਵੱਢੇ ਆ ਤੇ ਤਿੰਨ ਹੋਰ ਵੱਢਣ ਵਾਲੇ ਬਾਕੀ ਆ ਜੇ।
ਹਾਂ, ਬਾਕੀ ਸਾਰਾ ਲਾ ਕੇ।
ਵੱਢਤੇ ਹੀ? ਚਲੋ ਲੈ ਵੀ
ਆਹ ਤੇ ਪੇਪਰ ਬਹੁਤ ਹੋਇਆ ਇੱਥੇ ਵੀ।
ਕੰਮ ਤਾਂ ਅਸੀਂ ਕਰਨਾ ਕੋਈ ਨਹੀਂ, ਸ਼ਰਬਤ ਪੀ ਲਈਏ ਫੜ, ਹੈ ਕਿ ਨਹੀਂ?
ਹਾਂ।
ਲਿਆਓ ਮੈਨੂੰ ਵੀ ਦੇ ਦਿਓ ਘੁੱਟ, ਮੈਂ ਵੀ ਪੀ ਲਾਂ। ਠੀਕ ਵਾ, ਜੇ ਨੁਕਸ ਹੋਵੇ ਦੱਸ ਦੀ।
ਹਾਂਜੀ ਹਾਂਜੀ, ਠੀਕ।
ਪਹਿਲਾਂ ਚਾਹ ਲੱਗਿਆ ਬਣਾਉਣ, ਚਾਹ ਹੁਣ ਗਰਮੀ ਬੜੀ ਹੈ ਨਾ। ਆ ਪੱਖੀ ਗਰਮ ਹਵਾ ਮਾਰਨ ਡਿਆ, ਕਿਵੇਂ ਦੋ ਵਾਰੀ ਕਹਿ ਤਾ।
ਚਾਹ ਪੀਤੀ।
ਗਰਮ ਹੋਈ ਹੈ।
ਹੈਂ,
ਇਹ ਚ ਕਿਹੜਾ
ਬਰਫ ਪਾ ਦੀ ਇਹ ਚ ਵੀ ਮਸਾਂ। ਬਸ ਬਸ ਬਹੁਤ।
ਬਸ ਫਿਰ ਮੈਂ ਗੈਸ ਠੰਡੀ ਹੁੰਦੀ, ਗਰਮ ਹੁੰਦੀ।
ਹੂੰ।
ਬਸ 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 ਬਸ।
ਹੋਰ ਲੈ ਹੈਗਾ ਵਾ।
ਹੂੰ, ਹੂੰ। ਬਾਹਰ ਲੂ ਇੰਨੀ ਵਗਣ ਡਈ ਹੈ ਨਾ, ਤੱਤੀ ਹਵਾ ਚੱਲਣ ਡਈ ਹੈ। ਤੇ ਆ ਪੱਖੀ ਆਪਾਂ ਬੰਦ ਕਰਤੀ ਹੈ, ਇਹ ਵੀ ਤੱਤੀ ਹਵਾ ਮਾਰਨ ਡਈ ਹੈ।
ਸਰਮਾਇਕਾ ਲੱਗ ਚੱਲਿਆ ਆਪਣਾ ਬਸ।
ਇਹ ਕੀ ਹੋਇਆ ਵਾ?
ਕੀੜੀਆਂ ਚੜ ਗਈਆਂ।
ਆਟੇ ਦੇ ਉੱਪਰ ਕੀੜੀਆਂ ਚੜ ਗਈਆਂ ਲਾਲ, ਉਹ ਵੀ ਧੁੱਪੇ ਧੁੱਪੇ ਰੱਖ ਕੇ ਡਏ ਸਾਫ਼ ਕਰਨ। ਧੁੱਪੇ ਮਰ ਜਾਣਗੀਆਂ ਹਨਾ।
ਚਲੋ ਬਾਬਾ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਕਰ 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 ਕਰ, ਤੂੰ ਗੱਲ ਕਰ ਯਾਰ।
ਹਾਂ ਹਾਂ, ਥੋੜੀਆਂ ਚੜੀਆਂ ਸੀ।
ਫੇਰ
ਹਾਂ, ਏਦਾਂ ਦਾ ਪਾਪਾ ਹੋਣਾ ਤੁਸੀਂ ਯਾਰ।
ਸਕੂਟਰੀ ਲੈ ਜਾਈਏ ਚਲਾ ਕੇ।
ਰੋਟੀ ਆਪਣੀ ਆ ਚੁੱਕੀ ਹੈ। ਹਾਂਜੀ, ਇਧਰ ਆ ਕੀ ਲਾਇਆ ਵਾ? ਇਹ ਵੀ ਚਿੰਕਲਾ ਇੱਕ ਪੈਕਟ ਹੋਰ ਲੈ ਆਂਦਾ ਜੀ ਅਮਰੀਕਨ ਬੌਂਡ ਦਾ। ਜਦੋਂ ਫਰੰਟ ਦਾ ਮਾਈਕਾ ਲਾਵਾਂਗੇ ਉਦੋਂ ਮਰੀਨ ਲਾ ਦਾਂਗੇ। ਹੁਣ ਵੈਸੇ ਚਲੋ ਆਹੋ ਲਾ ਲੈਂਦੇ ਹਾਂ। ਇਹ ਵਧੀਆ, ਇਹ ਸਗੋਂ ਥੋੜ੍ਹਾ ਸਸਤਾ ਪੈਂਦਾ ਤੇ ਪਕੜ ਵੀ ਬਹੁਤ ਵਧੀਆ ਇਹਦੀ। ਇਹ 90 ਕੁ ਰੁਪਏ ਦਾ ਪੈਕਟ ਪੈਂਦਾ ਵਾ। ਜੇ ਬਾਲਟੀ ਲੈਣੀ ਹੋਵੇ ਤਾਂ ਬਾਲਟੀ ਪੈਂਦੀ ਹੈ 1900 ਦੀ,
1960 2000 ਦੀ ਪੈ ਜਾਂਦੀ ਕੁੱਤੇ।
1900 2000 ਦੀ ਪੈ ਜਾਂਦੀ ਹੈ ਬਾਲਟੀ। ਉਹਦੇ 'ਚ 25 ਪੈਕਟ ਹੁੰਦੇ ਨੇ ਆ। MRP ਤੇ ਜ਼ਿਆਦਾ ਲਿਖੀ ਹੁੰਦੀ ਇਹਨਾਂ ਨੇ। MRP ਤੇ ਇਹਦੀ 100 ਤੇ 191 ਰੁਪਏ ਲਿਖੇ ਹੁੰਦੇ ਆ ਵੀ, 191 ਰੁਪਏ ਲਿਖੇ ਹੁੰਦੇ ਇਹਦੇ, ਪਰ ਮਿਲਦਾ 90 ਰੁਪਏ ਦਾ।
ਰੋਜ਼ ਦਾ ਰੇਟ ਹੁੰਦਾ ਨਾ, ਮੌਕੇ ਦੇ ਰੇਟ ਮਿਲਦੇ ਤੇ ਮਿਲ ਜੇ।
ਫੈਵਿਕੋਲ ਬਹੁਤ ਬੈਸਟ ਵਾ। ਇੱਦਾਂ ਥੋੜ੍ਹੀ ਆ, ਉਹ ਕਹਿੰਦੇ ਇੱਕ ਬਾਰ ਖਾਓਗੇ ਤੇ ਬਾਰ ਬਾਰ ਮੰਗੋਗੇ।
ਬਾਕੀ ਆਪਾਂ ਤੇ ਲਾਉਣਾ ਹੋਣਾ।
ਹਾਂ, ਅੱਛਾ, ਇੱਕ ਵਾਰ ਲਾਓਗੇ ਤੇ ਬਾਰ ਬਾਰ ਲਾਓਗੇ, ਬਾਰ ਬਾਰ। ਚਲੋ ਉਹਨੂੰ ਪਾੜ ਕੇ ਵਿੱਚ ਪਾ ਦੇ ਡੱਬੇ 'ਚ।
ਆਪ ਨਾ ਬਲੌਗ ਵੀ ਤੇ ਭਾਈ, ਬਾਰ ਬਾਰ ਲਾਓਗੇ ਤੇ ਬਾਰ ਬਾਰ ਮੰਗੋਗੇ।
ਮਾਮਾ ਪਾ ਦੇ ਉਹਦੇ ਵਿੱਚ ਉਹਨੂੰ, ਫੈਵੀਕੋਲ ਲਾਈਏ ਸੀਟਾਂ, ਫਿਰ ਬਕਸਾ ਠੋਕੀਏ ਸਿੰਕ ਵਾਲਾ ਯਾਰ। ਚੰਗਾ ਕੱਟ ਕੇ ਤੇ ਪਾ ਦੇ। ਗੱਡੀ ਬਾਹਰ ਹੀ ਲੱਗੀ ਰਹਿੰਦੀ ਧੁੱਪੇ ਹੀ ਫਿਲਹਾਲ ਜੀ, ਕਿਉਂਕਿ ਇੱਥੇ ਕੰਮ ਚੱਲਣ ਡਿਆ ਆਪਣੀ ਲੋਬੀ 'ਚ, ਆਪਣੀ ਆ ਕੀ ਇਹਨੂੰ ਕਹਿੰਦੇ ਆ, ਪੋਰਚ ਵਿੱਚ ਆ, ਪੋਰਚ ਹੀ ਕਹਿੰਦੇ ਨਾ।
ਗਰਮੀ ਵਿੱਚ ਕਿਨ। ਹਾਂ,
ਕਿੱਦਾਂ ਵੇਖੋ ਖਲਾਰਾ ਪਿਆ ਵੇਖੋ ਜੀ। ਮਸਾਂ ਵੱਧ ਵੱਧ ਵੱਢ ਲੈਣਾ ਸੀ ਯਾਰ,
ਕੋਈ ਗੱਲ ਨਹੀਂ, ਸੁੱਕਣ ਨਹੀਂ ਨਾ ਦੇਣਾ।
ਉਹਨਾਂ ਜੋਰ ਤੇਰਾ ਜ਼ਿਆਦਾ ਲੱਗਣ ਡਿਆ।
ਕੋਈ ਗੱਲ ਨਹੀਂ।
ਆਹ ਸੁੱਕ ਜਾਣੀ ਆ, ਵੇਖ ਲਾ
ਹਾਂਜੀ, ਲੈ ਮਾਰ ਪੈ ਗਿਆ ਪਾਣੀ ਪਵਾ ਦੇਣਾ ਥੋੜਾ।
ਸੁੱਕ ਵੀ ਗਈ। ਲੈ ਮੈਨੂੰ ਤੇ ਮੈਂ ਤੇ ਲਾਵਾਂ ਕਰ।
ਪਾਣਾ ਦੁੱਧ।
ਲੈ ਵੀ ਸ਼ਰਬਤ ਲੱਗੇ ਬਣਾਉਣ ਵੇ, ਦੋ ਬੰਦੇ ਘੁਲਣ ਡਏ ਹਾਂ ਸ਼ਰਬਤ ਦੇ ਨਾਲ।
ਮਾਰਾ ਹੱਸੀ ਜਾਂਦੀ ਹੈ।
ਉਹ ਥੋੜਾ ਜਿਹਾ ਪਾ, ਥੋੜਾ ਜਿਹਾ ਕਿੰਨਾ ਪਾਤਾ ਯਾਰ।
ਆਹ ਕੀ ਆ?
ਮਿੱਠਾ ਨਾ ਪਾ ਦੀਂ ਕੱਲ੍ਹ ਵਾਂਗੂ ਜ਼ਿਆਦਾ, ਬਹੁਤ ਮਿੱਠਾ ਪਾਤਾ ਸੀ ਕੱਲ੍ਹ ਕਿਰਨ ਨੇ। ਕਹੀ ਜਾਂਦੀ। ਲਓ ਜੀ, ਆਹ ਆਪਾਂ ਸਿੰਕ ਜਿਹਾ ਲੱਗੇ ਲਾਉਣ, ਤਾਂ ਬਕਸਾ ਲੱਗੇ ਤਿਆਰ ਕਰਨ। ਉਹਦੇ ਹੇਠਾਂ ਪਾਵੇ ਲਾਉਣ, ਪਾਵੇ ਲਾਉਣੇ ਆ ਸਟੀਲ ਦੇ। ਮੈਂ ਕਹਿੰਦਾ ਥੋੜ੍ਹਾ ਝਾੜੂ ਝੂੜੂ ਵੱਜਿਆ ਕਰੇਗਾ ਹੇਠੋਂ ਬੇਸ ਤੋਂ। ਚਾਰ ਪਾਵੇ ਲਾ ਗਏ, ਬਕਸਾ ਵੱਖਰਾ ਠੋਕਣਾ ਵਾ ਤੇ ਅਗਲੇ ਬਕਸੇ ਵੱਖਰੇ ਠੋਕਣੇ। ਇਹ 'ਚ ਬਿੱਟ ਪਾ ਯਾਰ। ਆਹ ਬਕਸਾ ਮੇਰੇ ਡੈਡੀ ਨੇ ਬਾਹਰੋਂ ਲਿਆਂਦਾ ਸੀ ਬੜੇ ਚਿਰ ਦਾ। ਵੇਖ ਲਓ, ਚੀਜ਼ਾਂ ਦੀ ਬੁਨਿਆਦ ਆ, ਬੰਦੇ ਦੀ ਕੋਈ ਬੁਨਿਆਦ ਨਹੀਂ ਹੈਗੀ। ਚ ਗੋਟੀਆਂ ਗਾਟੀਆਂ ਵਗੈਰਾ ਜੋ ਵੀ ਆ ਹਨਾ, ਰੱਖਣ ਕੁੱਸਣ ਵਾਸਤੇ। ਉਸਤਾਦ ਵੱਢਦੇ ਹੁਣ ਗਾਂਹ, ਮਿੰਟ ਮਾਰ। ਆਪਾਂ ਵੀ ਨਟ ਜੇ ਕੱਸਣੇ ਸੀ, ਮੈਂ ਕਿਹਾ ਚੱਲ ਗੋਟੀ ਨਾਲ ਕੱਸ ਦਿੰਦੇ ਆ ਨਟ। ਸਕਰੂ ਆ ਬੇਸ ਲਾ ਤੇ ਆਪਾਂ ਪਾਵੇ ਤੇ ਆਹ ਕਰੀਮ ਵੇਖ ਲਾ।
ਕਰੀਮ ਆ ਵਰਤਣ ਦੇ ਵਿੱਚ ਗਰੀਸ ਦੇ ਥਾਂ ਤੇ ਆ ਵਰਤੋ ਜਿੰਨੇ ਮਰਜ਼ੀ। ਨਵੀਂ ਡੱਬੀ ਖੋਲੀ।
ਇਹ ਐਕਸਪਾਇਰ ਹੋ ਗਈ, ਮੈਂ ਕਿਹਾ ਚੱਲ ਇਹਨੂੰ ਹੁਣ ਪੇਚ ਲਾ ਕੇ ਨਾ, ਆਪਾਂ ਤਾਂ ਗਰੀਸ ਲਾਈ ਦੀ ਆ ਪੇਚਾਂ ਨੂੰ। ਚੱਲ ਮੈਂ ਕਿਹਾ ਹੈਗੀ ਕਰੀਮ, ਚੱਲ ਕਰੀਮ ਵਰਤ ਲਿਆ, ਐਕਸਪਾਇਰ ਹੋ ਗਈ।
ਨਹੀਂ, ਗੋਰਾ ਕਾਲੇ ਚਿੱਟੇ ਹੋਣੇ ਚਾਹੀਦੇ ਹੈ। ਗੋਰਾ ਜਿਹਨੇ ਚਿੱਟੇ ਹੋਣਾ, ਕਰੀਮ ਵਰਤੋ।
ਲਓ ਪੇਚ ਵੀ ਲਾ ਤੇ ਨਾਲ ਨਾਲ ਕਿੱਲ ਵੀ ਮਾਰਤੇ, ਮੈਂ ਕਿਹਾ ਥੋੜ੍ਹੀ ਮਜ਼ਬੂਤੀ ਹੋ ਜਾਏਗੀ। ਇੱਧਰਲੀ ਸਾਈਡ ਉੱਧਰ ਹੀ ਮਾਰਤੇ, ਇੱਧਰ ਹੀ ਮਾਰਤੇ। ਚਲੋ ਵੀ ਇਹਨੂੰ ਘੁਮਾਈਏ ਹੁਣ। ਲਓ ਵੀ ਸਿੰਕ ਲੈ ਆਂਦਾ ਆਪਾਂ ਤੇ ਇਹਦੀ ਮਾਰਕਿੰਗ ਕਰਤੀ ਹੈ ਸਾਰੀ। ਹੁਣ ਕਟਿੰਗ ਕਰਨੀ ਹੈ ਇਹਦੀ। ਇੱਥੇ ਰੱਖ ਲਈ ਚੱਕ ਕੇ ਇਹਨੂੰ ਇੱਧਰਲੇ ਬੰਨੇ।
ਹੈਂ?
ਇੱਧਰ ਰੱਖ ਲੈਨੇ ਚੱਕ ਕੇ।
ਹਾਂ।
ਕੱਟੀ ਇਹਨੂੰ ਮੈਂ।
ਹਾਂ।
ਵੈਸੇ ਪਹਿਲਾਂ ਪਲਾਈ ਮਾਰ ਲਈਏ, ਫਿਰ ਕਰਦੇ ਹਾਂ। ਲੈ ਵੀ ਕੱਟ ਦੇ ਤਾ ਸਿੰਕ ਦਾ ਤੇ ਕਟਿੰਗ ਕਰਕੇ ਪ੍ਰੋਪਰ ਸਾਰੀ ਤੇ ਫਿਰ ਸਿੰਕ ਬਹਾਲ ਦੇਣਾ ਇਹਦੇ। ਕਟਰ ਦੇ ਨਾਲ ਕਟਾਈ ਕਰਤੀ ਹੈ ਪੂਰੀ ਤੇ ਜਿਹੜੀਆਂ ਨੁੱਕਰਾਂ ਰਹਿ ਗਈਆਂ ਉਹ ਆਰੀ ਨਾਲ ਕੱਢਣ ਡਿਆ ਵੀਰ।
ਡੈਡੀ ਜੀ ਹੁਣੇ ਆਏ ਨੇ ਵਾਂਢਿਓਂ। ਹੋਰ ਡੈਡੀ ਜੀ, ਸਭ ਠੀਕ ਠਾਕ, ਵਧੀਆ?
ਵਧੀਆ, ਵਧੀਆ, ਠੀਕ ਠਾਕ। ਵਧੀਆ, ਚਲੋ ਉਹਨਾਂ ਨੂੰ ਲੈਂਟਰ ਪੈ ਗਿਆ ਬਾਹਰ।
ਹਾਂਜੀ ਹਾਂਜੀ, ਨਾਲੇ ਵਧਾਈਆਂ ਉਹਨਾਂ ਨੂੰ ਸਾਡੇ ਵੱਲੋਂ ਸਾਰਿਆਂ ਨੂੰ।
ਮੇਰੇ ਵੱਲੋਂ ਵੀ ਵਧਾਈਆਂ ਹੋਵੇ।
ਬਣਾ ਇੱਧਰ ਮੰਮੀ ਬਣਾ ਰਹੇ ਨੇ ਨਮਕੀਨ ਚਾਵਲ। ਨਮਕੀਨ ਵਾਲੇ ਚਾਵਲ ਮੰਮੀ ਬਣਦੇ ਪਏ। ਸਬਜ਼ੀ ਹੈਗੀ ਤੇ ਦਹੀਂ ਵੀ, ਮੈਂ ਕਿਹਾ ਮੰਮੀ ਚੌਲ ਬਣਾ ਦਿੰਦੇ। ਪਹਿਲਾਂ ਇੱਕ ਸਬਜ਼ੀ ਫਿਰ ਮੈਂ ਬਣਾਈ, ਇੱਕ ਮੰਮੀ ਨੇ ਬਣਾਈ, ਤੇ ਹੁਣ ਮੈਂ ਕਿਹਾ ਚੌਲ ਬਣਾ ਲੈਂਦੇ ਰਾਤ ਵਾਸਤੇ।
ਛੁੱਟੀ ਕਰਤੀ ਆਪਾਂ ਹੁਣ, ਸਮਾਨ ਸਮੂਨ ਕਰ ਦਈਏ ਸਾਈਡ ਤੇ, ਕਿਸੇ ਨੂੰ ਠੇਡਾ ਸ਼ੇਡਾ ਨਾ ਲੱਗ ਜੇ।
ਹਾਂਜੀ, ਨਹੀਂ ਨਹੀਂ, ਭੁੱਖ ਨਹੀਂ ਤੈਨੂੰ ਬਾ।
ਆ ਵੀ ਲਾ ਦਈਏ। ਚਿੰਕਲ ਵੀ ਚੱਲਿਆ ਘਰ ਨੂੰ ਹੁਣ ਵਾਪਸ। 8:30 ਦਾ ਟਾਈਮ, ਹਨੇਰਾ ਹੋ ਗਿਆ ਕਾਫੀ। ਡੈਡੀ ਹੁਣੀ ਵੀ ਚੱਲ ਗਏ, ਮੰਮੀ ਹੁਣੀ ਵੀ ਚੱਲ ਗਏ। ਤੇ ਚਲੋ ਕੋਈ ਨਹੀਂ, ਚੱਲੀਏ ਫਿਰ। ਛੱਡ ਆਵਾਂ ਤੈਨੂੰ, ਕਰ ਆਵਾਂ ਗਾਂਹ, ਨਾਲੇ ਮੈਂ ਕੁਛ ਲੈ ਆਉਂਦਾ ਖਾਣ ਪੀਣ ਨੂੰ। ਹੈਂ ਕਰ ਰੋਟੀ ਖਾ ਜਾ, ਰੋਟੀ ਖਾ ਲੈਂਦੇ ਹੈਂ।
ਮੈਂ ਚੌਲ ਬਣਾਏ, ਖਾ ਲਾਂਗੇ।
ਪਤਾ ਹੀ ਕਰਨੀ ਦਾ।
ਕਰਨ ਤਾਂ ਰੋਟੀ ਨਹੀਂ ਖਾਣੀ ਫਿਰ ਤੇ ਚਲੋ ਫਿਰ ਆਪਾਂ ਬਾਹਰੋਂ ਖਾ ਪੀ ਆਉਂਦੇ ਹਾਂ ਕੁਛ। ਫਿਰ ਪੇਸਟੀ ਪੂਸਟੀ ਲਿਆਵਾਂ ਇੱਕ ਦੋ ਪੇਸਟੀਆਂ, ਦੋ ਕੁ ਲਿਆਵਾਂ ਬੜੀਆਂ, ਦੋ ਇੱਕ ਦੋ ਹੋਰ
ਇਹ ਉਦਣ ਵਰਗੀ ਨਾ ਲਿਆਇਓ, ਕਰੀਮ ਵਾਲੀ, ਫੈਂਟੇ ਵਾਲੀ ਨਿੱਕੀ ਜਿਹੀ ਉਹ।
ਚਲੋ। ਪੱਖਾ ਤੇ ਲਾ ਛੱਡਦੇ ਆ, ਆਰਜੀ ਮੀਟਰ ਵਾ, ਵੇਖਿਓ ਕਿੱਦਾਂ ਬਿੱਲ ਆਉਣਾ ਵਾ।
ਕਿੱਥੇ ਲੈ ਗਏ?
ਉਹ ਲੈ ਚਸ਼ਮਾ ਤੇਰਾ ਗਵਾਚ ਗਿਆ ਮਾਮਾ, ਉਹ ਟੰਗਿਆ ਏ ਮੰਮਾ, ਉਹ ਵੇਖ।
ਇੱਥੇ ਕਹਿ ਕਿਤੇ। ਓਹੋ, ਕਾ ਬਸ ਹੈ। ਆ ਚਾਬੀ ਕਿਹਦੀ ਹੈ? ਦੇ ਦੀ ਲੈ ਲੈ ਆ।
ਨਾ ਲੈ ਜਾ ਲੈ ਜਾ, ਤੂੰ ਲੈ ਜਾ।
ਰੋਟੀ ਬਣਾ, ਮੈਂ ਤਾਂ ਬਹੁਤ ਤਗੜੀ ਬਣਾਈ ਆ।
ਉਹ ਨਹੀਂ ਵਧੀਆ ਵਾ, ਸੋਹਣੀ ਆ, ਮਾੜੀ ਨਹੀਂ ਕਹਿਣੀ ਆ। ਲਓ ਜੀ, ਆ ਵਧਾਈਆਂ ਦੇ ਪਾਤਰ ਆਪਾਂ ਹੈਗੇ ਆ। ਅੱਜ ਆਪਾਂ ਬਕਸਾ ਠੋਕਦਾ ਸਿੰਕ ਵਾਲਾ, ਕਰੋ ਚੈੱਕ ਹੈ ਕਿ ਨਹੀਂ? ਵਧੀਆ ਤਰੀਕੇ ਦਾ ਬਣਾਤਾ, ਸਨਮਾਈਕਾ ਸਮਕਾ ਲਾ ਕੇ ਅੰਦਰ। ਇੱਧਰ ਸਾ ਸਨਮਾਈਕਾ ਲਾਉਣਾ ਜੇ ਬਾਕੀ ਆ ਫਿਲਹਾਲ। ਤੇ ਬਾਕੀ ਵੀਰ ਦੀਆਂ ਮਿਹਰਬਾਨੀਆਂ। ਸਵੇਰੇ ਵੀ ਆਊਗਾ ਵੀਰ ਤੇ ਫਿਰ ਕਹਿੰਦਾ ਨੇ ਫਿਰ ਅਗਲੇ ਆਪਣੇ ਕੰਮ ਤੇ ਵੀ ਨਹੀਂ ਜਾਣਾ। ਚਲੋ ਮੇਰੇ ਨਾਲ ਇੱਕ ਦੋ ਦਿਹਾੜੀਆਂ ਲਵਾਤੀਆਂ ਨਾ ਬਹੁਤ।
ਐਨ ਬਣਾ ਚਲੋ ਸੱਜੇ ਅੱਜ।
ਤੇ ਐਸ ਨੂੰ ਬਣਾਵਾਂਗੇ ਸਲੈਬ ਇੱਧਰ ਨੂੰ। ਆਹ ਸਿੰਕ ਜਿਹੜਾ ਵਾ ਇਹ ਆ ਉੱਥੇ ਲੱਗਣਾ ਵਾ। ਇਹ ਫਿਲਹਾਲ ਪਾਈਪ ਫਿਰ ਲਾ ਤੇ ਥੱਲੇ ਸਟੀਲ ਦੇ, ਐ ਨੰਬਰ 1 ਬਣਾਤਾ। ਚਲੋ ਮੈਂ ਫਿਰ ਆਉਣਾ ਹੋ ਕੇ ਸ਼ਹਿਰੋਂ, ਹੈਂ ਠੀਕ ਆ, ਓਕੇ ਓਕੇ।
ਫਿਰ ਜਲਦੀ ਆਇਓ,
ਮੈਨੂੰ ਵੀ ਕੰਮ ਆ ਸ਼ਹਿਰ, ਮੈਂ ਕਿਹਾ ਚਲੋ ਮੈਂ ਵੀ ਚਿੰਕਲ ਨਾਲ ਚੱਲ ਜਾਣਾ ਮੋਟਰਸਾਈਕਲ। ਹਾਂਜੀ ਹੋਰ ਕੱਤ ਜਾ ਨਹੀਂ, ਇਹਦੀ ਪਤਾ ਨੀ ਕਿੱਥੇ ਲੱਗੀ, ਕਿੱਧਰ ਲੱਗੀ ਤੇਰੀ? ਇਹਦੀ ਅੱਗੇ ਲੱਗੀ ਆ।
ਆਪ ਚਾਲੀ ਨੇ ਸਰਵੇ ਲਵਾਇਆ।
ਹਾਂ ਮੈਂ ਇਹਨੂੰ ਆਖਿਆ ਮੈਂ ਗੱਡੀ ਤੇ ਚੱਲ ਜਾਂਦਾ।
ਅੱਜ ਡੈਡੀ ਦੀ ਲੈਂਦੀ ਅੱਜ, ਡੈਡੀ ਦੀ ਲੈਂਦੀ ਅੱਜ।
ਹੈਂ ਲੈ ਲੈ ਕੱਢ ਕੇ ਕਿੱਥੇ ਲਾਈ ਹੈ ਸਕੂਟਰੀ ਤੋਂ। ਮੈਂ ਆਤਾ ਹੂੰ ਅਭੀ ਹੈ।
ਫਿਰ ਜਲਦੀ ਆਇਓ ਕਵੀਏ ਖਾਣਾ ਵਾਣਾ।
ਫਿਰ ਆਣ ਕੇ ਖਾਣਾ ਖਾਂਦੇ, ਫਿਰ ਆਣ ਕੇ ਖਾਣਾ ਖਾਂਦੇ ਆ। ਆ ਬੱਲੇ ਕੱਢ ਲੈਂਦੀ ਸ਼ੇਰ ਨੇ।
ਡੈਡੀ ਕਹਿੰਦਾ ਲਾਈਟ ਖਰਾਬ ਹੋ ਗਈ, ਬਲਬ ਸੜ ਗਿਆ।
ਲੈਟ ਆ ਇਹਦੀ ਪਵਾ ਵੇ, ਕਰ ਚੈੱਕ ਆ ਵੇ, ਲੈਟ ਕਰ ਚੈੱਕ ਇਹਦੀ ਤੂੰ।
ਨਹੀਂ ਤਾਂ ਡੈਡੀ 100 ਬਾਹਰ ਦਾ ਲਾ, 100 ਬਾਹਰ ਦਾ ਆ ਗਈ ਬੈਟਰੀ।
ਬਸ ਗਈ ਬੈਟਰੀ, ਮਾਰ ਹੁਣ ਸਲਫਾਂ ਇੱਥੇ ਬਹਿ ਕੇ, ਇੱਥੇ ਖਲੋ ਕੇ ਮਾਰ ਬਸ। ਇਹ ਇਹਨਾਂ ਦੇ ਇਹੋ ਸਿਆਪਾ ਸਕੂਟਰੀਆਂ ਦਾ।
ਮੈਸਟਰੋ ਯੂ ਮੈਸਟਰੋ।
ਮੈਸਟਰੋ ਕੇ ਕੈਸਟਰੋ ਸਾਨੂੰ ਨਹੀਂ ਪਤਾ।
ਬੈਟਰੀ ਵਾਲੀ।
ਆ ਬੈਟਰੀ ਵਾਲੀ ਹੋਵੇ ਤੇ ਬੈਟਰੀ ਵਾਲੀ ਦੂਜੀ ਲੈ ਆਇਆ ਅੱਜ। ਸਕੂਟਰੀਆਂ ਬੜੀਆਂ ਸ਼ਾਹ ਕੋ।
ਉਹ ਕੱਲ ਕਿਹੜੀ ਲਿਆਂਦੀ ਬਲੈਕ?
ਕੱਲ ਇਹਨਾਂ ਕੋਲ ਦੋ ਤਿੰਨ ਸਕੂਟਰੀਆਂ ਵਾਂਗੇ, ਇੱਕ ਥੋੜੀ, ਚਾਰ ਸਕੂਟਰੀਆਂ ਇਹਨਾਂ ਦੇ ਘਰ ਲੱਗੀਆਂ ਵਾਂ।
ਚਾਰ ਸਕੂਟ ਇਹ ਦੋ।
ਇੱਕ ਬੈਟਰੀ ਵਾਲੀ ਦੂਜੀਆਂ, ਦੋ ਤਿੰਨ ਦੂਜੀਆਂ ਉਹਨਾਂ ਕੋਲ।
ਉਹ ਫਿਰ ਉਹਨਾਂ ਦੀਆਂ ਨੀ
ਹਾਂ, ਇੱਕ ਭੈਣ ਦੀ, ਇੱਕ ਡੈਡੀ ਦੀ, ਇੱਕ ਇਹਦੀ ਆ, ਇਦਾਂ ਹੀ।
ਡੈਡੀ ਨੇ ਵਾਹਵਾ ਰੱਖੀ ਲਾਈਟ।
ਲਓ ਜੀ, ਪਹੁੰਚ ਗਏ ਅਸੀਂ ਘਰ। ਲੈ ਵੀ ਇੱਧਰ ਲੱਥ ਰਹੇ ਫੁਲਕੇ।
ਟਾਈਮ ਵੀ ਹੋ ਚੱਲਿਆ।
ਲਾਗੇ ਟਾਈਮ ਰੱਖਿਆ, ਵੇਖੋ 10 ਵੱਜ ਚੁੱਕੇ ਆ। ਅੱਜ ਥੋੜ੍ਹਾ ਛੇਤੀ ਰੋਟੀ ਖਾਣ ਲੱਗੇ ਨਾ ਆਪਾਂ। ਮੰਮੀ ਹੁਣੀ ਚੱਲ ਗਏ, ਚਲੋ ਮੰਮੀ ਨੂੰ ਆ ਜਾਂਦੇ ਇੰਨਾ ਬਹੁਤ ਵਾ। ਤੇ ਮੈਂ ਤਾਂ ਆਖਿਆ ਚਲੋ ਮੰਮੀ ਨੂੰ ਚਲੋ ਆ ਜਾਂਦੇ, ਚੱਲ ਜਾਂਦੇ, ਵਧੀਆ ਸਗੋਂ।
ਹਾਂ, ਸਹੀ ਗੱਲ।
ਅੱਜ ਕਹਿੰਦੀ ਚਲੋ ਤੁਸੀਂ ਰਹੋ ਇੱਥੇ, ਪਰ ਨਹੀਂ, ਉੱਧਰ ਦਾ ਉਹਨਾਂ ਦਾ ਔਖਾ ਹੋ ਜਾਂਦਾ ਬਹੁਤ, ਘਰ ਦਾ ਵੀ ਹੈ ਨਾ।
ਉੱਧਰ ਵੀ ਫਿਰ ਘਰੇ ਕੋਈ ਹੁੰਦਾ ਨਹੀਂ ਹੈ ਤੇ ਇਸ ਕਰਕੇ ਫਿਰ ਚਲੇ ਜਾਂਦੇ ਉਹ।
ਆਪਣੇ ਮੰਮੀ ਜਿਹੜੇ ਉਹ ਥੋੜ੍ਹੇ ਜਿਹੇ ਠੀਕ ਨਹੀਂ ਹੈਗੇ ਉੱਧਰ ਘਰੇ, ਤੇ ਤਾਂ ਕਰਕੇ ਉਹਨਾਂ ਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਆ, ਬੁਖਾਰ ਬਖੂਰ ਜਿਹੇ ਚੜ੍ਹਦੇ ਆ ਤੇ ਉੱਦਾਂ ਵੀ ਥੋੜ੍ਹਾ। ਚਲੋ ਕੋਈ ਨਹੀਂ, ਇੱਦਾਂ ਹੀ ਆ, ਟਾਈਮ ਲੰਘ ਜਾਣਾ ਸਹਿ ਸਹਿ ਆਪੇ, ਚਿੰਤਾ ਨਹੀਂ ਕਰਨੀ ਕਿਸੇ ਗੱਲ ਦੀ, ਕਿਉਂ ਵੀ ਘਬਰਾਉਣਾ ਨਹੀਂ।
ਸਹੀ।
ਆਹ ਬੰਦ ਕੀਤਾ ਅੱਜ ਇਹ ਗੱਲ।
ਉਹਨੂੰ ਬੁਖਾਰ ਜਿਹਾ,
ਹੈਂ?
ਇਹ ਠੀਕ ਨਹੀਂ ਹੈ।
ਇਹ ਮੋੜ ਕਿੱਥੇ ਹੈ?
ਮੋੜ ਉਹ ਉੱਥੇ ਪਰੇ ਮੰਜੀ ਤੇ।
ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਅਗਲੇ ਨੈਕਸਟ ਵਲੌਗ। ਜੇ ਵਲੌਗ ਵਧੀਆ ਲੱਗਾ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ। ਇਹਨੂੰ ਕਰਦੀ ਆਪਾਂ ਸੈੱਟ ਫਿਰ ਮਾੜਾ ਮੋਟਾ, ਜੇ ਚੱਲਦਾ ਵਾ ਤਾਂ ਚਲਾਉਂਦੇ ਆ।